ਹੈਲੋ।
ਹੈਲੋ।
ਹਾਂਜੀ ਅਮਰਜੀਤ ਭਾਈ, ਕੀ ਹਾਲ ਜੇ?
ਬਹੁਤ ਵਧੀਆ ਜੀ।
ਬਲਾਕ ਸੰਮਤੀ ਮੈਂਬਰ Lakhwinder Samra ਬੋਲਦਾ।
ਹਾਂਜੀ।
ਬਲਾਕ ਸੰਮਤੀ ਮੈਂਬਰ Lakhwinder Samra ਬੋਲ ਰਿਹਾ।
ਹਾਂਜੀ ਹਾਂਜੀ, ਲਖਵਿੰਦਰ ਜੀ, ਹਾਂਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਅੱਛਾ, ਮੈਂ ਮਾੜੀ ਜੀ ਤੁਹਾਡੇ ਨਾਲ ਤਾਂ ਅੱਜ ਗੱਲ ਕਰਨ ਲੱਗਾ, ਅੱਜ ਤੁਹਾਡਾ ਲੀਡਰ ਬੜੇ ਆਪਣਾ ਆਪ ਨੂੰ ਇਮਾਨਦਾਰ ਦਿਖਾਉਣ ਡਿਆ ਸੀ ਕੇਜਰੀਵਾਲ ਸਾਹਿਬ।
ਹਾਂਜੀ।
ਤੁਸੀਂ ਸੁਣੀ ਪ੍ਰੈਸ ਕਾਨਫਰੰਸ?
ਹਾਂਜੀ ਹਾਂਜੀ ਹਾਂਜੀ।
ਉਹ ਕਹਿਣ ਡੇ, ਕਹਿੰਦੇ ਮੈਨੂੰ ਕੋਈ ਸਬੂਤ ਦੱਸੇ ਵੀ ਮੈਂ ਕੋਈ ਟਿਕਟ ਵੇਚੀ ਹੋਏ, ਤੇ ਮੈਂ ਤੁਹਾਡੇ ਨਾਲ ਤਾਂ ਗੱਲ ਕਰਨ ਲੱਗਾ ਵੀ ਮਿਹਨਤ ਪਾਰਟੀ ਵਾਸਤੇ ਤੁਹਾਂ ਕੀਤੀ ਪਿਛਲੇ ਸਾਲਾਂ ਤੋਂ, ਚੰਨ ਖਾਲਸਾ ਨੇ ਕੀਤੀ, ਤੇ ਗੁਰਦੀਪ ਰੰਧਾਵਾ ਤੇ 4 ਮਹੀਨੇ ਪਹਿਲਾਂ ਆ ਗਿਆ, ਉਹ ਟਿਕਟ ਕਿੱਦਾਂ ਲੈ ਗਿਆ ਫਿਰ?
ਹਾਂਜੀ। ਕਰੋੜ ਰੁਪਈਆ।
1 ਕਰੋੜ?
1 ਕਰੋੜ।
ਆ ਤੇ ਇਹ ਕਹਿੰਦੇ ਆ ਵੀ ਮੈਨੂੰ ਕੋਈ ਸਬੂਤ ਦਿਖਾ ਦਿਓ ਤੇ ਮੈਂ ਟਿਕਟ ਬਦਲੀ ਕਰ ਦਾਂਗਾ ਬੰਦੇ ਦੀ।
ਸਬੂਤ ਦਿਖਾ ਕੇ ਆਇਆ ਜੀ।
ਦਿਖਾਏ ਜੇ?
ਸਬੂਤ ਦਿਖਾ ਕੇ ਆਇਆ ਔਰ ਦਿਖਾ ਕੇ ਆਉਣ ਦੇ ਵੀ ਸਬੂਤ ਦੇ ਸਕਦਾ।
ਤੇ ਇਹ ਫਿਰ ਤੁਹਾਡੀ ਗੱਲ ਦਾ ਉਹਨਾਂ ਨੇ ਯਕੀਨ ਨਹੀਂ ਕੀਤਾ?
ਨਹੀਂ, ਯਕੀਨ ਤੇ ਸਭ ਕੁਝ ਹੀ ਆ ਜੀ, ਉਦੋਂ ਤੇ ਸਾਨੂੰ ਕਹਿ ਤਾਂ ਬਦਲ ਦਿਆਂਗੇ, ਕਰ ਦਿਆਂਗੇ, ਉਹ ਕਰ ਦਿਆਂਗੇ, ਕੁਝ ਨਹੀਂ ਹੈਗਾ ਜੀ, ਸਿਰਫ ਇਹ ਕਹਿਣ ਕਹਾਉਣ ਦੀਆਂ ਗੱਲਾਂ ਨੇ।